ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਖੋਏ ਤੇ ਸੂਜੀ ਦੀਆਂ ਪਿੰਨੀਆਂ। ਸਭ ਤੋਂ ਪਹਿਲਾਂ ਅਸੀਂ ਖੋਇਆ ਤਿਆਰ ਕਰਾਂਗੇ। ਇੱਥੇ ਅਸੀਂ 2 ਕਿਲੋ ਦੁੱਧ ਲਿੱਤਾ ਹੈ। ਇਲਾਇਚੀ ਦੇ ਫਲੇਵਰ ਲਈ ਅਸੀਂ ਇਲਾਇਚੀ ਦੇ ਛਿਲਕੇ ਪਾਏ ਨੇ, ਬਾਅਦ ਵਿੱਚ ਅਸੀਂ ਛਿਲਕੇ ਕੱਢ ਦਾਂਗੇ। ਖੋਇਆ ਬਣ ਕੇ ਤਿਆਰ ਹੋ ਚੁੱਕਿਆ ਹੈ। ਹੁਣ ਅਸੀਂ ਇਸ ਨੂੰ ਦੂਜੇ ਭਾਂਡੇ ਵਿੱਚ ਕੱਢਾਂਗੇ ਠੰਡਾ ਹੋਣ ਲਈ। ਇੱਕ ਕੌਲੀ ਖੋਏ ਦੀ ਲਵਾਂਗੇ। ਅਸੀਂ ਇੱਥੇ ਖੋਇਆ ਲਿੱਤਾ ਹੈ, ਸੂਜੀ ਲਿੱਤੀ ਇੱਕ ਕੌਲੀ, ਇੱਕ ਕੌਲੀ ਪੀਸੀ ਹੋਈ ਚੀਨੀ, ਥੋੜ੍ਹੇ ਬਦਾਮ ਲਿੱਤੇ ਕੱਟੇ ਹੋਏ, 2 ਚਮਚ ਦੇਸੀ ਘੀ ਲਿੱਤਾ ਹੈ। ਕੜਾਹੀ ਵਿੱਚ ਹੁਣ ਅਸੀਂ ਸੂਜੀ ਪਾਵਾਂਗੇ। ਘੀ ਪਾਵਾਂਗੇ ਵਿੱਚ। ਚੰਗੀ ਤਰ੍ਹਾਂ ਹਿਲਾ ਕੇ ਇੱਕਸਾਰ ਕਰਾਂਗੇ। 10-15 ਮਿੰਟਾਂ ਲਈ ਇਹਨੂੰ ਅਸੀਂ ਭੁੰਨਾਂਗੇ। ਇਸ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਚੁੱਕਿਆ ਹੈ। ਸੂਜੀ ਭੁੰਨ ਚੁੱਕੀ ਹੈ ਹੁਣ ਬਿਲਕੁਲ। ਹੁਣ ਅਸੀਂ ਇਹਦੇ ਵਿੱਚ ਬਦਾਮ ਅਤੇ ਖੋਇਆ ਰਲਾਵਾਂਗੇ। ਠੰਡਾ ਹੋਣ ਲਈ ਅਸੀਂ ਇਸ ਨੂੰ ਥਾਲੀ ਵਿੱਚ ਕੱਢਾਂਗੇ। ਇੱਥੇ ਅਸੀਂ ਇੱਕ ਕੌਲੀ ਖੋਏ ਦੀ ਲਿੱਤੀ ਸੀ। ਪੀਸੀ ਹੋਈ ਚੀਨੀ ਮਿਲਾਵਾਂਗੇ। ਚੰਗੀ ਤਰ੍ਹਾਂ ਨਾਲ ਇਹਨੂੰ ਇੱਕਸਾਰ ਕਰਾਂਗੇ। ਇਸ ਤਰੀਕੇ ਦੇ ਨਾਲ ਅਸੀਂ ਪਿੰਨੀ ਵੱਟਾਂਗੇ। ਦੂਜੀਆਂ ਪਿੰਨੀਆਂ ਵੀ ਅਸੀਂ ਇਸੇ ਤਰੀਕੇ ਨਾਲ ਵੱਟਾਂਗੇ। ਪਿੰਨੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ।